ਅੱਜ ਸ਼੍ਰੀ ਨੈਣਾ ਦੇਵੀ ਪੈਦਲ ਯਾਤਰਾ ਸੰਸਥਾ ਦੀ ਇੱਕ ਵਿਸ਼ੇਸ਼ ਮੀਟਿੰਗ ਵਿਜੈ ਬੰਟੀ ਬੂਟ ਹਾਊਸ ਵਿਖੇ ਕੀਤੀ ਗਈ, ਜਿਸ ਵਿੱਚ ਪ੍ਰਧਾਨ ਨੇ ਮੀਟਿੰਗ ਦੀ ਜਾਣਕਾਰੀ ਦਿੰਦਿਆਂ ਦੱਸਿਆ ਕਿ ਸੰਸਥਾ ਵੱਲੋਂ 36ਵੀਂ 5 ਦਿਨਾਂ ਦੀ ਪੈਦਲ ਯਾਤਰਾ ਸਮਾਣਾ ਤੋਂ ਮਾਤਾ ਸ਼੍ਰੀ ਨੈਣਾ ਦੇਵੀ ਦੇ ਦਰਸ਼ਨਾਂ ਲਈ 31 ਜੁਲਾਈ ਨੂੰ ਸਵੇਰੇ 4 ਵਜੇ ਮਾਤਾ ਨੈਣਾ ਆਰੀਆ ਧਰਮਸ਼ਾਲਾ ਸਮਾਣਾ ਤੋਂ ਰਵਾਨਾ ਹੋਵੇਗੀ। ਸੰਸਥਾ ਦੇ ਪ੍ਰੈਸ ਸਕੱਤਰ ਵਿਜੇ ਗਰਗ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ 30 ਜੁਲਾਈ ਦਿਨ ਮੰਗਲਵਾਰ ਸਵੇਰੇ ਸ਼ਹਿਰ ਵਿੱਚ ਇੱਕ ਸ਼ੋਭਾ ਯਾਤਰਾ ਕੱਢੀ ਜਾਵੇਗੀ ਅਤੇ ਮਾਂ ਭਗਵਤੀ ਚੌਕੀ ਦਾ ਆਯੋਜਨ ਵੀ ਕੀਤਾ ਜਾਵੇਗਾ। ਸਮਾਣਾ ਤੋਂ ਦੀਵਾਨ ਥਰੇਜਾ ਦੀ ਰਿਪੋਰਟ।
ਜੀ Jai mata di, ਜੈ ਮਾਤਾ ਦੀ, Jai mata di। ਇਹ ਜਿਹੜੀ ਵਿਸ਼ੇਸ਼ ਮੀਟਿੰਗ ਅਸੀਂ ਨੈਣਾ ਦੀ ਪੈਦਲ ਯਾਤਰਾ ਸਾਡੀ ਹਰ ਸਾਲ ਜਾਂਦੀ ਹੈ। ਐਤਕੀਂ ਵੀ 36ਵੀਂ ਪੈਦਲ ਯਾਤਰਾ ਜਿਹੜੀ ਹੈ ਮਾਤਾ ਨੈਣਾ ਦੀ ਵਾਸਤੇ 31 ਤਰੀਕ ਸਵੇਰੇ 4:15 ਵਜੇ ਮਾਤਾ ਨੈਣਾ ਦੇ ਧਰਮਸ਼ਾਲਾ ਤੋਂ ਰਵਾਨਾ ਹੋਏਗੀ, ਜਿਹਦੇ ਵਿੱਚ ਤਕਰੀਬਨ ਅਸੀਂ 150 175 ਬੰਦੇ ਪੈਦਲ ਜਾਂਦੇ ਹਾਂ। ਮੁੰਡੇ ਜੈਕਾਰੇ ਲਾਉਂਦੇ ਜਾਂਦੇ ਨੇ ਮੁੰਡੇ। ਅਤੇ 31 30 ਤਰੀਕ ਨੂੰ ਸਵੇਰੇ 10 ਵਜੇ ਮਾਤਾ ਨੈਣਾ ਦੇ ਧਰਮਸ਼ਾਲਾ ਤੋਂ ਸ਼ੋਭਾ ਯਾਤਰਾ ਨਿਕਲੀ ਮਾਤਾ ਨੈਣਾ ਦੀ ਜਾਣ ਵਾਸਤੇ, ਅਤੇ ਜਿਹੜੀ ਕਿ ਸਮਾਪਤੀ ਹੈ ਮਾਤਾ ਨੈਣਾ ਧਰਮਸ਼ਾਲਾ ਦੀ ਵਾਪਸੀ ਆਉਣੀ ਹੈ। ਅਤੇ 30 ਤਰੀਕ ਨੂੰ ਹੀ ਰਾਤ ਨੂੰ 8:15 ਵਜੇ ਬਿਸ਼ਪ ਜੀ ਸੰਗਰੂਰ ਤੋਂ ਅਤੇ ਸਾਡੇ ਕੈਬਨਿਟ ਮੰਤਰੀ ਜੋੜਾ ਮਾਜਰਾ ਜੀ ਮੁੱਖ ਮਹਿਮਾਨ ਉਹ ਰਾਤ ਨੂੰ ਪਹੁੰਚ ਰਹੇ ਨੇ, ਅਤੇ ਮਹਾਮਾਈ ਦਾ ਗੁਣਗਾਨ ਚੌਂਕੀ ਲੱਗੀ ਮਹਾਮਾਈ ਦੀ, ਜਿਹੜੀ ਕਿ ਰਾਤ ਨੂੰ ਮਹਾਮਾਈ ਦੀ ਇੱਛਾ ਦੇ ਹਿਸਾਬ ਨਾਲ ਸਮਾਪਤ ਹੋਏਗੀ।
ਵਿਜੇ ਜੀ, ਮਾਂ ਨੈਣਾ ਦੇਵੀ ਪੈਦਲ ਯਾਤਰਾ ਦੇ ਤੁਸੀਂ ਬਹੁਤ ਦੇਰ ਤੋਂ ਮੈਂਬਰ ਵੀ ਹੋ, ਠੀਕ ਹੈ ਜੀ, ਔਰ ਪ੍ਰੈਸ ਰਿਪੋਰਟਰ ਵੀ ਹੋ। ਕੀ ਕੀ ਮਤਲਬ ਖਾਸੀਅਤ ਹੈ, ਕੀ ਕੀ ਖੂਬੀਆਂ ਨੇ, ਕੀ ਕੀ ਸੁਵਿਧਾ ਨੇ ਤੁਹਾਡੀ ਇਸ ਪੈਦਲ ਯਾਤਰਾ ਦੇ ਵਿੱਚ, ਸੰਗਤਾਂ ਨੂੰ ਥੋੜੀ ਜਿਹੀ ਜਾਣਕਾਰੀ ਦਿਓ।
ਦੇਖੋ, ਸਭ ਤੋਂ ਪਹਿਲਾਂ ਤਾਂ ਮਾਤਾ ਨੈਣਾ ਦੇਵੀ ਜੀ ਦੀ ਜੈ। ਤੇ ਇਹ ਜਿਹੜੀ ਪੈਦਲ ਯਾਤਰਾ ਹੈ, ਵਿਜੇ ਪ੍ਰਧਾਨ ਬੰਟੀ ਜੀ ਦੀ ਅਗਵਾਈ ਦੇ ਵਿੱਚ ਹਰ ਸਾਲ ਇੱਥੋਂ ਜਾਂਦੀ ਹੈ ਜੀ। ਇਸ ਵਾਰ ਵੀ 36ਵੀਂ ਪੈਦਲ ਯਾਤਰਾ ਜਿਹੜੀ ਹੈਗੀ 31 ਤਰੀਕ ਨੂੰ ਇੱਥੋਂ ਰਵਾਨਾ ਹੋਏਗੀ, ਜਿਹੜੀ ਪੰਜਵੇਂ ਦਿਨ ਮਾਤਾ ਨੈਣਾ ਦੇਵੀ ਜੀ ਦੇ ਭਵਨ ਤੇ ਪਹੁੰਚਦੀ ਹੈ, ਜਿੱਥੇ ਅਸੀਂ ਜਾ ਕੇ ਜੋਤ ਚੜ੍ਹਾਉਂਦੇ ਹਾਂ ਤੇ ਉਸ ਤੋਂ ਬਾਅਦ ਪਹਿਲੇ ਨਰਾਤੇ ਨੂੰ ਮੱਥਾ ਟੇਕ ਕੇ ਅਸੀਂ ਵਾਪਸ ਆਉਂਦੇ ਹਾਂ। ਜਿੱਥੇ ਤੱਕ ਸੁਵਿਧਾਵਾਂ ਦੀ ਗੱਲ ਹੈ, ਜਾਂਦੇ ਹੋਏ ਰਸਤੇ ਦੇ ਵਿੱਚ ਹਰ ਤਰ੍ਹਾਂ ਦੀ ਸੁਵਿਧਾ ਹਰ ਭਗਤ ਨੂੰ ਮਿਲਦੀ ਹੈ, ਜਿਸ ਤਰ੍ਹਾਂ ਪਾਣੀ ਲਾ ਲਓ, ਕੋਲਡ ਡਰਿੰਕ ਲਗਾ ਲਓ, ਖਾਣ ਪੀਣ ਦਾ ਸਮਾਨ ਲਾ ਲਓ, ਨਾਸ਼ਤੇ ਦੇ ਟਾਈਮ ਨਾਸ਼ਤਾ, ਆਪਣੇ ਲੰਚ ਦੇ ਟਾਈਮ ਲੰਚ ਅਤੇ ਡਿਨਰ ਦੇ ਟਾਈਮ ਡਿਨਰ ਵੀ ਮਿਲਦਾ ਹੈ। ਅਤੇ ਰਾਤ ਨੂੰ ਮਾਤਾ ਦੀ ਚੌਂਕੀ ਵੀ ਅਸੀਂ ਹਰ ਸਟੇਸ਼ਨ ਦੇ ਉੱਤੇ ਜਿੱਥੇ ਵੀ ਅਸੀਂ ਰਾਤ ਨੂੰ ਰਹਿੰਦੇ ਹਾਂ, ਉੱਥੇ 2 ਘੰਟੇ ਲਈ ਅਸੀਂ ਮਾਤਾ ਦੀ ਚੌਂਕੀ ਵੀ ਲਗਾਉਂਦੇ ਹਾਂ।
ਇਹ ਕਿਹਦੇ ਕਿਹਦੇ ਵੱਲੋਂ ਸਹਿਯੋਗ ਦਿੱਤਾ ਜਾਂਦਾ ਹੈਗਾ? ਜਿਵੇਂ ਕਿ ਤੁਸੀਂ ਪਾਣੀ ਦੀ ਗੱਲਾਂ ਕੀਤੀਆਂ ਨੇ ਜਾਂ ਲੰਗਰ ਦੀਆਂ ਗੱਲਾਂ ਕੀਤੀਆਂ ਨੇ, ਕੁਝ ਮੈਡੀਕਲ ਵੀ ਹੋਣਗੀਆਂ, ਇਹ ਕੌਣ ਕੌਣ ਕਰਦਾ ਹੈ ਜੀ? ਸੰਸਥਾ ਕਰਦੀ ਹੈ ਜਾਂ ਸੰਗਤ ਕਰਦੀ ਹੈ?
ਇਹ ਸਾਨੂੰ ਸਾਰੇ ਸ਼ਹਿਰ ਦਾ ਹੀ ਸਹਿਯੋਗ ਮਿਲਦਾ ਹੈ। ਕੁਛ ਸਾਡੇ ਆਪਣੇ ਭਗਤ ਵੀ ਨੇ, ਜਿਹੜੇ ਸਾਡੇ ਆਪਣੇ ਮੈਂਬਰ ਨੇ ਜਾਂ ਸਾਡੇ ਅਹੁਦੇਦਾਰ ਨੇ, ਉਹਨਾਂ ਵੱਲੋਂ ਵੀ ਇਹ ਪੂਰਾ ਸਹਿਯੋਗ ਦਿੱਤਾ ਜਾਂਦਾ ਹੈ।
ਤੁਸੀਂ ਪੈਦਲ ਯਾਤਰਾ ਦੇ ਵਿੱਚ ਹਰ ਸਾਲ ਬਾਖੂਬੀ ਸੇਵਾ ਨਿਭਾਉਂਦੇ ਹੋ, ਇਸ ਵਾਰੀ ਮਤਲਬ ਤੁਸੀਂ ਜਿਹੜੀ ਪੈਦਲ ਯਾਤਰਾ ਦੇ ਵਿੱਚ ਜਾ ਰਹੇ ਹੋ, ਕੀ ਕਹੋਗੇ ਤੁਸੀਂ ਉਹਦੇ ਬਾਰੇ?
ਸਭ ਤੋਂ ਪਹਿਲਾਂ ਜੈ ਮਾਤਾ ਦੀ ਜੀ। ਸਾਡੀ ਜਿਹੜੀ ਨੈਣਾ ਦੇਵੀ ਪੈਦਲ ਯਾਤਰਾ ਇਸ ਵਾਰੀ 36ਵੀਂ ਪੈਦਲ ਯਾਤਰਾ ਸਮਾਣਾ ਮੰਡੀ ਤੋਂ ਮਾਂ ਨੈਣਾ ਦੇਵੀ ਦੇ ਦਰਬਾਰ ਲਈ, ਜੋ ਕਿ 31 ਜੁਲਾਈ ਨੂੰ ਜਾ ਰਹੀ ਹੈ। ਉਸ ਤੋਂ ਪਹਿਲਾਂ ਸਾਡੀ 30 ਤਰੀਕ ਨੂੰ, ਜੋ ਇਹ ਮੀਟਿੰਗ ਦਾ ਮੇਨ ਪਰਪਸ ਹੈ ਕਿ 30 ਤਰੀਕ ਨੂੰ ਸਾਡੀ ਇੱਥੇ ਸਭ ਤੋਂ ਪਹਿਲਾਂ ਸਵੇਰੇ 9 ਵਜੇ ਨੈਣਾ ਆਰਿਆ ਧਰਮਸ਼ਾਲਾ 'ਚੋਂ ਸ਼ੋਭਾ ਯਾਤਰਾ ਸ਼ੁਰੂ ਹੋਏਗੀ, ਜੋ ਕਿ ਵਾਪਸ ਦੁਬਾਰਾ ਨੈਣਾ ਆਰਿਆ ਧਰਮਸ਼ਾਲਾ 'ਚ ਆ ਕੇ ਸਮਾਪਤ ਹੋਏਗੀ। ਸ਼ਹਿਰ ਦੇ ਵੱਖ-ਵੱਖ ਸਥਾਨਾਂ ਤੋਂ ਘੁੰਮਦੀ ਹੋਈ ਯਾਤਰਾ ਆਏਗੀ। ਉਸ ਤੋਂ ਬਾਅਦ 30 ਤਰੀਕ ਨੂੰ ਹੀ ਰਾਤ ਨੂੰ 8:15 ਵਜੇ ਮਹਾਮਾਈ ਦੀ ਚੌਂਕੀ ਹੈ, ਜਿਸ ਵਿੱਚ ਸ੍ਰੀ ਸੰਗਰੂਰ ਤੋਂ ਸਾਡੇ ਵਿਸ਼ਵਜੀਤ ਜੀ ਆ ਕੇ ਮਹਾਮਾਈ ਦਾ ਗੁਣਗਾਨ ਕਰਨਗੇ ਤੇ ਸਾਡੇ ਕੈਬਨਿਟ ਮੰਤਰੀ ਚੇਤਨ ਸਿੰਘ ਜੀ ਜੋੜਾ ਮਾਜਰਾ ਮੁੱਖ ਮਹਿਮਾਨ ਵੱਲੋਂ ਇਹਦੇ ਵਿੱਚ ਆਉਣਗੇ। ਤੇ ਸਾਰੇ ਅਸੀਂ ਭਗਤਾਂ ਨੂੰ ਬੇਨਤੀ ਕਰਦੇ ਹਾਂ, ਸਾਰਾ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਕਰਦੇ ਹਾਂ ਕਿ ਮਹਾਮਾਈ ਦੇ ਗੁਣਗਾਨ ਵਿੱਚ, ਚੌਂਕੀ ਵਿੱਚ ਵੱਧ ਚੜ੍ਹ ਕੇ ਹਿੱਸਾ ਲਓ ਤੇ 31 ਜੁਲਾਈ ਨੂੰ ਸਾਡੀ ਸਵੇਰੇ 4:15 ਵਜੇ ਪੈਦਲ ਯਾਤਰਾ ਮਾਤਾ ਰਾਣੀ ਦੇ ਦਰਬਾਰ ਲਈ ਰਵਾਨਾ ਹੋਵੇਗੀ। ਇਸ ਵਿੱਚ 150 ਤੋਂ 200 ਭਗਤ ਮਹਾਮਾਈ ਦੇ ਜੈਕਾਰੇ ਲਾਉਂਦੇ, ਗੂੰਜਦੇ, ਮਹਾਮਾਈ ਦਾ ਗੁਣਗਾਨ ਕਰਦੇ ਜਾਂਦੇ ਹਨ। ਤੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਤੁਹਾਡੇ ਸੋਸ਼ਲ ਮੀਡੀਆ ਰਾਹੀਂ ਸਾਡੀ ਜੋ ਵੀ ਅਸੀਂ ਆਪਣਾ ਇਨਵੀਟੇਸ਼ਨ ਸ਼ਹਿਰ ਨਿਵਾਸੀਆਂ ਨੂੰ ਦੇਣਾ ਚਾਹੁੰਦੇ ਹਾਂ, ਉਹ ਦਿੱਤਾ ਜਾਵੇ। ਜੈ ਮਾਤਾ ਦੀ ਜੀ।